ਕਰ ਲਾ ਪਸੰਦ ਹੁਣ ਛੇਤੀ। ਅਨੰਦਪੁਰ ਸਾਹਿਬ ਦਾ ਬਾਜ਼ਾਰ ਦੇਖੋ ਜੀ। ਸੰਗਤ ਜੀ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਪਹਿਲੇ ਵਲੌਗ 'ਚ ਦਿਖਾਇਆ ਤੁਹਾਨੂੰ, kiratpur sahib ਦੇ ਦਰਸ਼ਨ ਕਰਾਏ, ਤੇ ਇਦਾਂ ਹੀ ਹੁਣ anandpur sahib ਦੇ ਦਰਸ਼ਨ ਕਰਾਉਣੇ ਜਾ ਕੇ। ਗਰਮੀ ਬਹੁਤ ਆ, ਕਿਉਂਕਿ ਆਪਾਂ ਤੁਹਾਨੂੰ ਜਿੱਦਾਂ ਪਤਾ ਹੈ ਕਿ ਮਨੀਕਰਨ ਸਾਹਿਬ ਗਏ ਸੀ ਤੇ mandi ਸਾਹਿਬ, ਰਵਾਲਸਰ ਸਾਹਿਬ, ਸਾਰੇ ਤੁਹਾਨੂੰ ਦਰਸ਼ਨ ਕਰਾਏ ਆ, ਤੇ ਇਦਾਂ ਹੀ ਹੁਣ ਇੱਧਰ ਚੱਲੇ ਆ। ਤੇ ਗਰਮੀ ਹੋਈ ਆ ਜ਼ਿਆਦਾ, ਤੇ ਬਾਕੀ ਤੁਹਾਨੂੰ ਜਾ ਕੇ ਦਰਸ਼ਨ ਕਰਾਉਣੇ ਆ। ਠੀਕ ਹੈ ਜੀ, ਹੁਣ ਲੱਗੇ ਆਪਾਂ ਚਾਲੇ ਪਾਉਣ ਇੱਥੋਂ। ਲਓ ਜੀ, ਆਪਾਂ ਚਾਲੇ ਪਾ ਲਏ ਹੁਣ ਇੱਥੋਂ kiratpur sahib ਤੋਂ, ਤੇ ਹੁਣ anandpur sahib ਆਪਾਂ ਚੱਲਦੇ ਆਂ। ਵਾਹਿਗੁਰੂ ਸਤਿਨਾਮ, ਮਿਹਰ ਕਰਿਓ ਬਾਬਾ ਜੀ, ਭੁੱਲਾਂ ਚੁੱਕਾਂ ਮਾਫ਼। ਦੇਖੋ ਜੀ ਬਾਜ਼ਾਰ kiratpur sahib ਦਾ, ਭਾਂਡਾ ਟੀਂਡਾ ਸਾਰਾ ਕੁਝ ਇੱਥੇ ਵਧੀਆ ਮਿਲਦਾ। ਲਓ ਜੀ, ਫਾਟਕ ਆ ਗਿਆ, ਆਪਾਂ ਚੜ੍ਹਨ ਲੱਗੇ ਆ ਰੋਡ।
ਉਹਦੇ ਮਨਾਲੀ ਲਿਖਿਆ।
ਮਨਾਲੀ ਲਿਖਿਆ ਉਹਦੇ ਸਾਹਮਣੇ। ਆਏ ਮਨਾਲੀ ਤੋਂ ਆਏ ਆ, 15 ਦਿਨ ਲਾ ਕੇ ਆਏ ਆ, ਇੱਕ ਨਾ ਅੱਧਾ। ਹੁਣ ਗਰਮੀ ਬੜੀ ਆ ਰਹੀ ਆ, ਗਰਮੀ ਹੈ ਵੀ ਬਹੁਤ ਜ਼ਿਆਦਾ ਹੀ ਆ। ਤੇ ਇੱਕ ਝੋਨੇ ਐਤਕੀ ਛੇਤੀ ਲੱਗਣ ਲੱਗ ਪਿਆ ਕਰਕੇ ਤਾਂ ਵੀ ਜ਼ਿਆਦਾ ਹੁਮਸ ਹੋ ਗਈ ਆ। ਚਲੋ ਜੀ, ਚੜ੍ਹ ਗਏ ਰੋਡ ਆਪਾਂ ਹੁਣ, ਬਾਕੀ ਜਾ ਕੇ ਤੁਹਾਨੂੰ ਦਿਖਾਉਂਦੇ ਆ ਉੱਥੇ। ਲਓ ਜੀ, ਮੇਨ ਰੋਡ ਤੋਂ ਆਪਾਂ ਉਤਰੇ ਆ ਤੇ ਹੁਣ ਗੁਰੂ ਘਰ ਵੱਲੋਂ ਮੁੜਨ ਲੱਗੇ ਆ anandpur sahib. ਲਓ ਜੀ, ਬਾਬਾ ਜੀ ਦੇ ਦਰਬਾਰ ਆਪਾਂ ਪਹੁੰਚ ਚੱਲੇ ਆ। ਆਹ ਅਜੂਬਾ ਆ ਗਿਆ ਇੱਧਰ, ਤੇ ਅਜੂਬਾ ਆ ਇੱਧਰ, ਵਾਹਿਗੁਰੂ ਦਰਬਾਰ ਆ ਬਾਬਾ ਜੀ ਦਾ। ਚੜ੍ਹਾਈ ਚੜ੍ਹ ਰਹੇ ਆ। ਵਾਹਿਗੁਰੂ ਸਤਿਨਾਮ। ਇਹ ਬਾਜ਼ਾਰ ਆ ਗਿਆ ਹੁਣ। ਵਾਹਿਗੁਰੂ। ਲਓ ਜੀ, ਗੱਡੀ ਲੱਗ ਗਈ ਸਾਈਡ ਤੇ ਆਪਣੀ। ਬਾਬਾ ਜੀ ਦੇ ਦਰਬਾਰ ਪਹੁੰਚ ਗਏ ਆਪਾਂ।
ਦੇਖੋ ਬਾਜ਼ਾਰ ਅਨੰਦਪੁਰ ਸਾਹਿਬ ਦਾ।
ਉਹਦਾ ਸਿਮਰਨ ਲੈ ਲੈ ਫਿਰ।
ਲਓ ਜੀ, ਬਾਜ਼ਾਰ ਆਪਾਂ ਨਿਕਲ ਆਏ ਆ ਤੇ ਹੁਣ ਆਪਾਂ ਅੰਦਰ ਚੱਲਦੇ, ਮੱਥਾ ਟੇਕ ਲਈਏ। ਦੇਖੋ ਸਾਡੇ ਸਿੰਘ ਸਾਹਿਬ, ਇਹਨੂੰ ਕਹਿੰਦੇ ਮਿਹਨਤ। ਵਾਹਿਗੁਰੂ, ਸਤਿਨਾਮ ਸੱਚੇ ਪਾਤਸ਼ਾਹ, ਮਿਹਰ ਕਰਿਓ ਬਾਬਾ ਜੀ, ਭੁੱਲਾਂ ਚੁੱਕਾਂ। ਲੰਗਰ ਹਾਲ ਉਹ ਥੱਲੜੀ ਸਾਈਡ ਆ। ਇਹ ਬਾਈ ਕਈਆਂ ਨੂੰ ਲੱਗਦਾ ਰਹਿੰਦਾ ਆ ਕਿ ਅਸੀਂ ਇੰਨੀ ਵਾਰੀ ਗਏ ਆ, ਇਹ ਪਤਾ ਨਹੀਂ ਕੱਲ੍ਹ ਹੀ ਦੱਸਦਾ। ਇਹ ਬਾਈ ਉਹਨਾਂ ਨੂੰ ਦੱਸਦਾ ਜਿਹੜੇ ਬਾਹਰ ਆ, ਮੇਰੇ ਵੀਰ ਭਾਈ ਬੀਬੀਆਂ ਬਾਹਰ ਆ ਜਿਹੜੇ ਦੇਖਦੇ ਆ, ਕਈ ਇਹ ਵਿਚਾਰੇ ਨਹੀਂ ਆਏ, ਕਈਆਂ ਤੋਂ ਇੱਧਰ ਰਹਿ ਕੇ ਵੀ ਨਹੀਂ ਆ ਹੋਇਆ, ਉਹਨਾਂ ਲਈ ਆਪਾਂ ਦੱਸੀਦਾ ਸਾਰਾ ਕੁਝ। ਉਹ ਨੀਚੇ ਉਤਰ ਗਏ ਲੰਗਰ ਹਾਲ।
ਇੱਥੇ ਆ ਮਾੜਾ ਜਿਹਾ। ਕਰੋ ਦਰਸ਼ਨ ਜੀ।
ਇਹ ਵੀ ਸਹੀ ਵੇਖਣ ਦੀ ਹੈ।
ਮੈਂ ਪਹਿਲੇ ਹੋਇਆ ਹੁੰਦਾ ਕੋਈ ਜਾਂਦਾ ਹੀ।
ਲਓ ਜੀ, ਆਪਾਂ ਹੁਣ ਲੰਗਰ ਛਕ ਕੇ ਫਿਰ ਦੇਖਦੇ ਆਂ, ਵਾਪਸੀ ਕਰਦੇ ਆਂ ਫਿਰ ਪਿੰਡ ਵੱਲ ਨੂੰ। ਗਰਮੀ ਹੋਈ ਆ ਬਹੁਤ ਤੇ ਹੁਣ ਗੱਡੀ ਵੱਲ ਨੂੰ ਪਹਿਲਾਂ ਜਾਵਾਂਗੇ। ਹੈਂ, ਲੰਗਰ ਛਕ ਕੇ ਜਾਣਾ ਫੇਰ?
ਨਹੀਂ, ਨਹੀਂ।
ਰਾਸਤੇ 'ਚ ਛਕਣਾ ਕਿਤੇ?
ਰਾਸਤੇ 'ਚ ਛਕਣਾ।
ਰਾਸਤੇ 'ਚ ਕਿਤੇ।
ਪਹਿਲਾਂ ਮੈਨੂੰ ਮਿੱਕੀ ਮਾਊਸ।
ਲੇਟ ਹੋ ਜਾਣਾ ਨਹੀਂ ਤਾਂ। ਫੇਰ ਜਿੱਦਾਂ ਕਰਦੇ ਆ।
ਮਿੱਕੀ ਮਾਊਸ ਚ ਡੈਡੀ ਰਹਿਣ ਦੇ, ਫਿਰ ਕੋਈ ਲੈ ਦੇ ਖਿਡੌਣਾ ਜਿਹਾ ਇੱਕ।
ਖਿਡੌਣਾ ਲੈ ਦਿੰਦੇ, ਲੈ ਦਿੰਦੇ।
ਮਿੱਕੀ ਮਾਊਸ ਰਹਿਣ ਦੇ ਫਿਰ।
ਲੈ ਦਿੰਦੇ, ਲੈ ਦਿੰਦੇ। ਕਿਹੜੀ ਗੱਲ ਕਰਤੀ ਯਾਰ ਤੈਂ, ਗੱਲੇ ਕੋਈ ਨਹੀਂ ਜੈਵੀਰ ਸਿਆਂ।
ਤੁਸੀਂ ਮੈਨੂੰ ਮਿੱਕੀ ਮਾਊਸ ਨਾ ਚਲਾਓ, ਇੱਕ ਮੈਨੂੰ ਲੈ ਦਿਓ, ਮੈਂ ਮੰਨ ਜੂੰਗਾ। ਕੋਈ ਖਿਡੌਣਾ ਜਿਹਾ ਲੈ ਦਿਓ, ਮੰਨ ਜੂੰਗਾ।
ਬਾਜ਼ਾਰ ਕੋ ਪਹੁੰਚ ਗਏ, ਹੁਣ ਬੱਚਿਆਂ ਨੂੰ ਕੁਛ ਖਿਲਾ ਪਿਲਾ ਦਈਏ। ਤੇ ਸਤਿ ਸ੍ਰੀ ਅਕਾਲ ਜੀ, ਫਿਰ ਵਲੌਗ ਜ਼ਿਆਦਾ ਲੰਬਾ ਹੋ ਜਾਂਦਾ ਹੈ। ਮਿਲਦੇ ਆਂ ਫਿਰ ਅਗਲੀ ਵਾਰ। ਜੈਵੀਰ ਸਾਹਿਬ ਦੇ ਖਿਡੌਣੇ ਨਹੀਂ ਪਸੰਦ ਆ ਰਹੇ, ਹੈਨਾ?
ਕੀ ਲੈਣਾ?
ਨਾ, ਦੁਕਾਨ ਇੱਕ ਤੇ ਨਹੀਂ ਪਸੰਦ ਆਉਂਦੇ ਇਹਨੂੰ ਹੁਣ।